ਬਜ਼ੁਰਗ, ਨੌਜਵਾਨ ਮੇਰੇ ਵੀਰ, ਮੇਰੀਆਂ ਮਾਤਾਵਾਂ, ਭੈਣਾਂ ਤੇ ਹੋਰ ਸਾਰੇ ਸਾਥੀ, ਤੇ welcome ਕਰਦੇ ਹਾਂ ਗੁਰਬਾਜ ਜੀ, ਸਰਦਾਰ ਜੀਤ ਮਹਿੰਦਰ ਸਿੰਘ ਜੀ ਦੇ ਜਿਹੜੇ ਬੇਟੇ ਨੇ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਲੈਕਸ਼ਨ ਦਾ ਪਾਰਲੀਮੈਂਟ ਚੱਲ ਰਿਹਾ ਹੈ। ਪਾਰਲੀਮੈਂਟ ਇਲੈਕਸ਼ਨ ਦੇ ਵੋਟਾਂ ਜਿਹੜੀਆਂ 1 ਤਰੀਕ ਨੂੰ ਪੈਣੀਆਂ ਨੇ। 1 ਤਰੀਕ ਨੂੰ ਵੋਟਾਂ ਪੈ ਕੇ ਤੁਸੀਂ ਫੈਸਲਾ ਕਰਨਾ ਹੈ 1 ਤਰੀਕ ਨੂੰ ਕਿ ਤੁਸੀਂ ਕਿਸ ਨੂੰ ਪਾਰਲੀਮੈਂਟ ਦੇ ਵਿੱਚ ਭੇਜਣਾ ਹੈ। ਔਰ ਜੇ ਆਪਾਂ ਗੱਲ ਕਰੀਏ ਇਸ ਨਗਰ ਦੀ ਤੇ ਇੱਥੇ ਪਰਿਵਾਰਾਂ ਦੀ, ਸਾਨੂੰ ਮਾਣ ਹੈ ਕਿ ਤੁਸੀਂ ਹਮੇਸ਼ਾ ਮਾੜੇ ਸਮੇਂ ਦੇ ਵਿੱਚ ਵੀ congress ਪਾਰਟੀ ਦੀ ਬੜੀ ਡਟ ਕੇ ਇਮਦਾਦ ਕੀਤੀ ਹੈ। ਔਰ ਜਿਸ ਹਾਲਾਤਾਂ ਦੇ ਵਿੱਚ ਤੁਸੀਂ ਪਾਰਟੀ ਦੇ ਨਾਲ ਖੜੇ ਰਹੇ ਹੋ, ਮੈਂ ਸਮਝਦਾ ਕਿ ਤੁਹਾਡੀ ਪਾਰਟੀ ਪ੍ਰਤੀ ਵਚਨਬੱਧ ਬਹੁਤ ਜ਼ਿਆਦਾ ਹੈ। ਅੱਜ ਜੇ ਆਪਾਂ ਗੱਲ ਕਰਦੇ ਹਾਂ ਸਰਦਾਰ ਜੀਤ ਮਹਿੰਦਰ ਸਿੰਘ ਦੀ, ਜਿਹੜੇ ਆਪਣੇ ਐਮਪੀ ਦੇ ਕੈਂਡੀਡੇਟ ਨੇ, ਉਹ ਪਥਰਾਲੇ ਪਿੰਡ ਤੋਂ ਨੇ। ਪਥਰਾਲਾ ਪਿੰਡ ਆਪਣੇ ਨਾਲ ਰਹਿ ਜਾਂਦਾ ਗੁਆਂਢ ਦੇ ਵਿੱਚ। ਉਹ ਚਾਰ ਵਾਰੀ ਐਮਐਲਏ ਬਣ ਚੁੱਕੇ ਨੇ। ਪਹਿਲਾਂ ਉਹ ਤਲਵੰਡੀ ਸਾਬੋ ਤੋਂ ਆਜ਼ਾਦ ਐਮਐਲਏ ਬਣੇ ਸੀ ਔਰ ਉਸ ਤੋਂ ਬਾਅਦ ਪਾਰਟੀ ਦੀ ਟਿਕਟ ਤੇ ਤਿੰਨ ਵਾਰੀ ਐਮਐਲਏ ਫੇਰ ਬਣੇ। ਜਿਹੜਾ ਇਨਸਾਨ ਚਾਰ ਵਾਰੀ ਲਗਾਤਾਰ ਐਮਐਲਏ ਰਹਿ ਜੇ, ਜਿਹੜਾ ਚਾਰ ਵਾਰੀ ਲਗਾਤਾਰ ਐਮਐਲਏ ਰਹਿ ਜਾਂਦਾ ਹੈ, ਉਹਦੇ ਕੰਮਕਾਜ ਤੇ ਔਰ ਉਹਦੀ ਸੱਚਾਈ ਤੇ ਆਪਾਂ ਨੂੰ ਵਿਸ਼ਵਾਸ ਕਰਨਾ ਚਾਹੀਦਾ ਹੈ, ਕਿਉਂਕਿ ਪੰਚਾਇਤ ਦਾ ਮੈਂਬਰ ਦੋ ਵਾਰੀ ਬਣਨਾ ਬੜਾ ਮੁਸ਼ਕਲ ਹੋ ਜਾਂਦਾ ਹੈ। ਔਰ ਚਾਰ ਵਾਰੀ ਐਮਐਲਏ ਰਹਿਣ ਦੇ ਨਾਲ ਉਹਨਾਂ ਨੇ ਆਪਦੇ ਲੋਕਾਂ ਦੀ ਸੇਵਾ ਕੀਤੀ ਹੈ। ਔਰ ਹੁਣ congress ਪਾਰਟੀ ਨੇ ਉਹਨਾਂ ਨੂੰ ਮੌਕਾ ਦਿੱਤਾ ਹੈ ਪਾਰਲੀਮੈਂਟ ਦੇ ਵਿੱਚ ਜਾਣ ਦਾ, ਟਿਕਟ ਦਿੱਤੀ congress ਪਾਰਟੀ ਤੋਂ। ਔਰ ਆਪਣਾ ਫਰਜ਼ ਬਣਦਾ ਹੈ ਕਿ ਜਿਹੜਾ ਮਿਹਨਤੀ ਸੰਘਰਸ਼ ਕਰਨ ਵਾਲਾ ਲੀਡਰ, ਲੋਕਾਂ ਦੇ ਨਾਲ ਖੜਨ ਵਾਲਾ ਲੀਡਰ, ਲੋਕਾਂ ਦੀ ਬਾਂਹ ਫੜਨ ਵਾਲਾ ਲੀਡਰ, ਉਹਨੂੰ ਆਪਾਂ ਵੋਟਾਂ ਪਾ ਕੇ ਕਾਮਯਾਬ ਕਰੀਏ।
ਤੇ ਜੇ ਗੱਲ ਕਰੀਏ ਜਿਹੜੀ ਹੁਣ ਦੀ ਸਰਕਾਰ ਹੈ ਪੰਜਾਬ ਦੇ ਵਿੱਚ, ਅੱਜ ਤੋਂ 2 ਸਾਲ ਪਹਿਲਾਂ ਜਦੋਂ 2022 ਦੇ ਵਿੱਚ ਇਲੈਕਸ਼ਨ ਹੋਏ ਸੀ, ਉਹਨਾਂ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੇ ਸਾਰੇ ਹੀ ਝੂਠ ਮਾਰ ਕੇ ਪੰਜਾਬ ਦੇ ਲੋਕਾਂ ਨੂੰ ਭੰਬਲ ਭੂਸੇ 'ਚ ਪਾ ਕੇ, ਝੂਠੇ ਵਾਅਦੇ ਕਰਕੇ ਤੇ ਪੰਜਾਬ ਤੇ ਕਾਬਜ਼ ਹੋ ਗਏ ਸੀ। ਔਰ ਜੇ ਪੰਜਾਬ ਤੇ ਕਾਬਜ਼ ਹੋਏ, ਉਹਦੇ ਪਿੱਛੇ ਜਿਹੜੇ ਇਹਨਾਂ ਦੇ ਸਰਪ੍ਰਸਤ ਕੇਜਰੀਵਾਲ ਸਾਹਿਬ, ਜਿਹੜੇ ਦਿੱਲੀ ਦੇ ਮੁੱਖ ਮੰਤਰੀ ਸੀ, ਉਹਨਾਂ ਦਾ ਇੱਕ ਟੀਚਾ ਸੀ। ਮੇਰੀ ਗੱਲ ਧਿਆਨ ਨਾਲ ਸੁਣਿਓ। ਉਹਨਾਂ ਦਾ ਪੰਜਾਬ ਦੇ ਨਾਲ ਕੋਈ ਪਿਆਰ ਨਹੀਂ, ਪੰਜਾਬ ਦੇ ਨਾਲ ਉਹਨਾਂ ਦਾ ਕੋਈ ਸਾਂਝ ਨਹੀਂ। ਉਹਨਾਂ ਦਾ ਇੱਕ ਹੀ ਮੁੱਦਾ ਸੀ, ਉਹ 2024 ਦੇ ਵਿੱਚ ਪ੍ਰਧਾਨ ਮੰਤਰੀ ਬਣਨਾ ਚਾਹੁੰਦੇ ਸੀ, ਜਿਹੜੇ ਆ ਇਲੈਕਸ਼ਨ ਚੱਲ ਰਹੇ ਨੇ। ਔਰ ਇਸ ਇਲੈਕਸ਼ਨਾਂ 'ਚ ਪ੍ਰਧਾਨ ਮੰਤਰੀ ਬਣਨ ਵਾਸਤੇ ਉਹਨਾਂ ਨੂੰ ਕੋਈ ਨਾ ਕੋਈ ਖਜ਼ਾਨੇ ਦੀ ਲੋੜ ਸੀ, ਉਹਨਾਂ ਨੂੰ ਪੈਸੇ ਦੀ ਲੋੜ ਸੀ। ਉਹਨਾਂ ਨੂੰ ਆਪਦੀ ਪਾਰਟੀ ਖੜੀ ਕਰਨ ਵਾਸਤੇ ਦੇਸ਼ ਦੇ ਵਿੱਚ ਪੈਸੇ ਦੀ ਲੋੜ ਸੀ। ਔਰ ਉਹਨਾਂ ਨੇ ਪੰਜਾਬੀਆਂ ਨੂੰ, ਹਰ ਵਰਗ ਦੇ ਲੋਕਾਂ ਨੂੰ ਝੂਠ ਮਾਰਿਆ। ਉਦੋਂ ਜਿਹੜੇ ਹਾਲਾਤ ਸੀ ਪੰਜਾਬ ਦੇ ਵਿੱਚ, ਜੇ ਨਸ਼ੇ ਦੀ ਗੱਲ ਕਰਦੇ ਸੀ ਤਾਂ ਕਹਿੰਦੇ ਸੀ, ਸਾਨੂੰ ਪਤਾ ਨਸ਼ਾ ਆਉਂਦਾ ਕਿੱਥੋਂ ਹੈ, ਨਸ਼ਾ ਵੇਚਣ ਵਾਲੇ ਕੌਣ ਨੇ, ਤੇ ਅਸੀਂ ਉਹ ਨਸ਼ਾ ਨਾਲ ਦੀ ਨਾਲ ਖਤਮ ਕਰ ਦਿਆਂਗੇ, ਸਾਡੀ ਸਰਕਾਰ ਬਣ ਲੈਣ ਦਿਓ। ਜੇ ਕਰਪਸ਼ਨ ਦੀ ਗੱਲ ਕਰਦੇ ਸੀ, ਭ੍ਰਿਸ਼ਟਾਚਾਰ ਦੀ ਗੱਲ ਕਰਦੇ ਸੀ, ਤਾਂ ਉਹਦੇ ਵਿੱਚ ਵੀ ਇਹੀ ਗੱਲ ਕਹਿੰਦੇ ਸੀ ਕਿ ਸਾਡੀ ਸਰਕਾਰ ਬਣ ਗਈ, ਭ੍ਰਿਸ਼ਟਾਚਾਰ ਅਸੀਂ ਖਤਮ ਕਰ ਦਿਆਂਗੇ। ਮੈਂ ਤੁਹਾਨੂੰ ਲੋਕਾਂ ਨੂੰ ਸਾਰਿਆਂ ਨੂੰ ਪੁੱਛਣਾ ਚਾਹੁੰਦਾ, ਮੇਰੀਆਂ ਮਾਈਆਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ, ਕਿ ਇਹ ਦੋ ਮੁੱਦੇ ਖਤਮ ਹੋ ਸਕੇ? ਭ੍ਰਿਸ਼ਟਾਚਾਰ ਖਤਮ ਹੋਇਆ ਕਿ ਨਹੀਂ ਹੋਇਆ? ਹੱਥ ਖੜੇ ਕਰਕੇ ਦੱਸੋ, ਖਤਮ ਹੋਇਆ ਕਿ ਨਹੀਂ ਹੋਇਆ? ਨਹੀਂ ਹੋਇਆ। ਔਰ ਉਸ ਤੋਂ ਬਾਅਦ ਜੇ ਨਸ਼ਿਆਂ ਦੀ ਗੱਲ ਕਰੀਏ, ਨਸ਼ੇ ਅੱਗੇ ਨਾਲੋਂ ਵੀ ਵੱਧ ਚੁੱਕੇ ਨੇ। ਸੋ ਮੇਰਾ ਕਹਿਣ ਦਾ ਮਤਲਬ ਹੈ, ਸਾਡੀਆਂ ਮਾਈਆਂ ਬੈਠੀਆਂ ਨੇ, ਇਹਨਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ, ਹਰ ਮਹੀਨੇ 1000 ਰੁਪਇਆ ਦੇਵਾਂਗੇ। ਤੇ ਜੇ ਮਹੀਨੇ ਗਿਣੀਏ, ਅੱਜ 28 ਮਹੀਨੇ ਹੋ ਗਏ ਹੈ। 28 ਮਹੀਨਿਆਂ ਦਾ 28,000 ਰੁਪਇਆ ਇੱਕ ਇੱਕ ਮਾਤਾ ਨੂੰ ਮਿਲਣਾ ਚਾਹੀਦਾ ਹੈ। ਸਾਡੀ ਭੈਣ ਨੂੰ, ਸਾਡੀ ਮਾਤਾ ਨੂੰ, ਜਿਹੜੀ ਵੀ ਹੈ, ਉਹਨੂੰ ਇੱਕ 28-28 ਹਜ਼ਾਰ ਰੁਪਏ ਦੇ ਹੱਕਦਾਰ ਨੇ ਉਹ ਇਸ ਵੇਲੇ। ਉਹਨਾਂ ਦਾ ਕੁਝ ਨਹੀਂ ਕੀਤਾ। ਫਿਰ ਪੰਜਾਬ ਦੀ ਜਦੋਂ ਗੱਲ ਕਰਦੇ ਸੀ, ਪੰਜਾਬ 'ਚ ਪੈਸਾ ਨਹੀਂ ਹੋਣਾ, ਤਾਂ ਉਹ ਕਹਿੰਦੇ ਸੀ, ਪੈਸਾ ਸਾਨੂੰ ਪਤਾ ਕਿੱਥੋਂ ਇਕੱਠਾ ਕਰਨਾ ਹੈ। ਅਸੀਂ 20,000 ਕਰੋੜ ਰੁਪਇਆ ਮਾਈਨਿੰਗ ਚੋਂ ਇਕੱਠਾ ਕਰ ਦਿਆਂਗੇ, 20,000 ਰੁਪਇਆ ਕਰੋੜ ਅਸੀਂ ਜਿਹੜੇ ਆਹ ਸ਼ਰਾਬ ਦੇ ਠੇਕੇ ਚੱਲਦੇ ਨੇ, ਇਹਨਾਂ ਚੋਂ ਸਰਕਾਰ ਇਸ਼ਤਿਹਾਰਬਾਜ਼ੀ ਇਹਨਾਂ ਨੇ ਸਾਰੇ ਦੇਸ਼ ਦੇ ਵਿੱਚ ਕਰਕੇ 2024 ਦੇ ਵਿੱਚ ਮੁੱਖ ਮੰਤਰੀ ਬਣਨ ਦੇ ਸੁਪਨੇ ਲੈਂਦਾ ਸੀ।
ਔਰ ਜੇ ਐਮਐਸਪੀ ਦੀ ਗੱਲ ਕਰੀਏ ਕਿਸਾਨਾਂ ਦੀ, ਇਹਨਾਂ ਦੀ ਇੱਕ ਜਿਹੜੀ ਐਮਐਲਏ ਨੇ ਖਰੜ ਤੋਂ, ਉਹ ਕਹਿੰਦੇ ਸੀ ਵੀ ਚੁਟਕੀ ਮਾਰ ਕੇ ਐਮਐਸਪੀ ਤਾਂ ਹੋ ਜਾਣੀ ਹੈ, ਸਾਨੂੰ ਬਿਠਾਓ ਸਹੀ ਸਰਕਾਰ ਦੇ ਵਿੱਚ ਇੱਕ ਵਾਰੀ, ਤੇ ਅਸੀਂ ਪਹਿਲਾ ਫੈਸਲਾ ਹੀ ਕਰਾਂਗੇ, ਐਮਐਸਪੀ ਜਿਹੜੀ ਆ ਸਾਰੀਆਂ ਚੀਜ਼ਾਂ ਤੇ ਲਾਗੂ ਕਰ ਦਿਆਂਗੇ। ਉਹ ਵੀ ਸਾਰਾ ਝੂਠਾਂ ਦਾ ਪੁਲੰਦਾ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਇਹਨਾਂ ਨੇ ਸਾਰੇ ਵਰਗਾਂ ਨਾਲ, ਚਾਹੇ ਉਹ ਕਿਸਾਨ ਸੀ, ਚਾਹੇ ਉਹ ਗਰੀਬ ਸੀ, ਚਾਹੇ ਉਹ ਕਾਮਾ ਸੀ, ਸਾਡੀਆਂ ਮਾਈਆਂ ਭੈਣਾਂ, ਸਾਰਿਆਂ ਨਾਲ ਇਹਨਾਂ ਨੇ ਝੂਠ ਮਾਰ ਕੇ ਸਰਕਾਰ ਬਣਾਈ। 2 ਸਾਲ ਹੋ ਗਏ ਸਰਕਾਰ ਬਣੀ ਨੂੰ, ਕਿਸੇ ਵੀ ਪਿੰਡ ਦੇ ਵਿੱਚ, ਪੰਚਾਇਤਾਂ ਦੇ ਵਿੱਚ ਅਸੀਂ ਪਿੰਡ ਪਿੰਡ ਗਏ ਹਾਂ, ਕਿਤੇ ਕੋਈ ਪੈਸਾ ਨਹੀਂ ਆਇਆ, ਕਿਤੇ ਕੋਈ ਪੈਸਾ ਨਹੀਂ ਲੱਗਿਆ ਪੰਚਾਇਤ ਦੇ ਰਾਹੀਂ ਆ ਪਿਛਲੇ 2 ਸਾਲਾਂ ਦੇ ਵਿੱਚ। ਸੋ ਪੈਸਾ ਗਿਆ ਕਿੱਥੇ? ਸਾਰੇ ਦਾ ਸਾਰਾ ਪੈਸਾ ਇਹਨਾਂ ਨੇ ਇਸ਼ਤਿਹਾਰਬਾਜ਼ੀ 'ਚ ਉਡਾਤਾ, ਇਸ਼ਤਿਹਾਰ ਲਾ ਲਾ ਕੇ, ਵੱਡੇ ਵੱਡੇ ਇਸ਼ਤਿਹਾਰ ਜਿਹੜੇ ਲੱਗਦੇ ਨੇ ਇਹਨਾਂ ਦੇ। ਤੇ ਜੇ ਪੰਜਾਬ ਦੇ ਦਸਾਂ ਨੌਵਾਂ ਦੀ ਕਮਾਈ ਕਰਨ ਵਾਲੇ ਲੋਕਾਂ ਨਾਲ ਇਹਨੇ ਧੋਖਾ ਕੀਤਾ, ਤਾਂ ਸੱਚੇ ਪਾਤਸ਼ਾਹ ਦੀ ਕਚਹਿਰੀ ਦੇ ਵਿੱਚ ਉਹ ਉੱਪਰ ਵਾਲਾ ਵੀ ਵੇਖਦਾ ਹੈ। ਇਹ 2024 ਚ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ ਚਾਹੁੰਦਾ ਸੀ ਕੇਜਰੀਵਾਲ, ਔਰ 2024 ਦੇ ਵਿੱਚ ਪਰਮਾਤਮਾ ਦੀ ਜੇ ਮਿਹਰ ਹੋਈ, ਜੋ ਹਾਲਾਤ ਬਣੇ, ਇਹਨੇ ਦਸਾਂ ਨੌਵਾਂ ਦੀ ਕਮਾਈ ਕਰਨ ਵਾਲਿਆਂ ਨਾਲ ਜਿਹੜਾ ਦਰੋਹ ਕਮਾਇਆ ਸੀ, ਝੂਠ ਬੋਲਿਆ ਸੀ, ਤੇ ਇਹਨੂੰ ਮਿਲਿਆ ਕੀ? ਤਿਹਾੜ ਜੇਲ੍ਹ ਦੇ ਵਿੱਚ ਪਹੁੰਚ ਗਿਆ। ਸੋ ਮੇਰਾ ਕਹਿਣ ਦਾ ਮਤਲਬ ਹੈ, ਸਾਰਾ ਝੂਠਾਂ ਦਾ ਪੁਲੰਦਾ ਸੀ। ਔਰ ਦੂਸਰੇ ਪਾਸੇ ਜੇ ਗੱਲ ਕਰੀਏ ਆਪਾਂ ਅਕਾਲੀ ਦਲ ਦੀ, ਅਕਾਲੀ ਦਲ ਤੇ ਬੀਜੇਪੀ ਹਮੇਸ਼ਾ ਦੋਨੇ ਪਾਰਟੀਆਂ ਇਕੱਠੀਆਂ ਰਹੀਆਂ ਨੇ ਅੱਜ ਤੱਕ। ਸਰਕਾਰਾਂ ਇਕੱਠੀਆਂ ਬਣਾਈਆਂ ਪੰਜਾਬ ਦੇ ਵਿੱਚ ਇਹਨਾਂ ਨੇ। ਇਹਨਾਂ ਦੀਆਂ ਸਰਕਾਰਾਂ ਵੇਲੇ ਜੋ ਕੁਝ ਹੁੰਦਾ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਔਰ ਹੁਣ ਇਹ ਅੱਡ ਅੱਡ ਹੋਏ ਨੇ ਸਿਰਫ ਇਲੈਕਸ਼ਨ ਲੜਨ ਵਾਸਤੇ। ਇਲੈਕਸ਼ਨ ਤੋਂ ਬਾਅਦ ਫਿਰ ਇਹ ਇਕੱਠੇ ਹੋ ਜਾਣਗੇ ਔਰ ਇਕੱਠੇ ਹੋ ਕੇ ਇਹਨਾਂ ਨੇ ਪਾਰਲੀਮੈਂਟ ਦੇ ਵਿੱਚ ਫਿਰ ਇੱਕ ਪਾਸੇ ਬੈਠਣਾ ਹੈ। ਸੋ ਮੇਰਾ ਕਹਿਣ ਦਾ ਮਤਲਬ ਹੈ, ਜੇ ਤੁਸੀਂ ਅਕਾਲੀ ਦਲ ਨੂੰ ਵੋਟ ਪਾਉਣੇ ਹੋ ਤਾਂ ਸਮਝ ਲਓ ਤੁਸੀਂ ਅਸਿੱਧੇ ਤੌਰ ਤੇ ਬੀਜੇਪੀ ਨੂੰ ਵੋਟ ਪਾਤੀ। ਤੇ ਜੇ ਬੀਜੇਪੀ ਨੂੰ ਪਾਉਣੇ ਹੈ, ਉਹ ਤਾਂ ਉਹਨਾਂ ਦੇ ਖਾਤੇ 'ਚ ਜਾਣੀ ਹੈ, ਉਹਦਾ ਕੋਈ ਫਾਇਦਾ ਕੋਈ ਨਹੀਂ। ਕਿਸਾਨਾਂ ਨਾਲ ਜੋ ਕੁਝ ਕੀਤਾ ਤੁਹਾਨੂੰ ਪਤਾ ਹੈ, ਪੰਜਾਬ ਨਾਲ ਜੋ ਕੁਝ ਹੋਇਆ ਤੁਹਾਨੂੰ ਪਤਾ ਹੈ। ਔਰ ਅੱਜ ਮਹਿੰਗਾਈ ਦੀ ਜੇ ਗੱਲ ਕਰੀਏ, ਜਿਹੜਾ ਸਿਲੰਡਰ 400 ਰੁਪਏ ਸੀ, ਅੱਜ 1100 ਰੁਪਏ। ਜਿਹੜੀ ਸਬਜ਼ੀ 20 ਰੁਪਏ ਕਿਲੋ ਸੀ, ਉਹ ਅੱਜ 80-80 ਰੁਪਏ, 100-100 ਰੁਪਏ ਕਿਲੋ ਵਿਕ ਰਹੀ ਹੈ। ਤੇ ਜਿਹੜੇ ਸਾਡੇ ਨੀਲੇ ਕਾਰਡ, ਦਾਲ ਆਟਾ ਸਾਡਾ ਲੱਗਿਆ ਹੋਇਆ ਸੀ ਸਾਡੀਆਂ ਗਰੀਬ ਪਰਿਵਾਰਾਂ ਦਾ, ਉਹ ਵੀ ਇਹਨਾਂ ਨੇ ਕੱਟਤਾ। ਪੈਨਸ਼ਨਾਂ ਇਹਨਾਂ ਨੇ ਕੱਟਤੀਆਂ। ਸਾਰੇ ਪਾਸੇ ਇਹਨਾਂ ਨੇ ਕਟੌਤੀ ਲਾਈ ਹੈ ਔਰ ਗਰੀਬਾਂ ਦਾ ਜਿਹੜਾ ਬਣਦਾ ਹੱਕ ਸੀ।
ਦਾ ਮੌਕਾ ਦਿੱਤਾ ਹੈ ਸੇਵਾ ਕਰਨ ਦਾ, ਉਹਦਾ ਇੱਕੋ ਇੱਕ ਕਾਰਨ ਹੈ। ਉਹਦਾ ਇੱਕੋ ਇੱਕ ਕਾਰਨ ਹੈ।
ਉਹਦਾ ਇੱਕੋ ਇੱਕ ਕਾਰਨ ਹੈ ਕਿ ਸਿੱਧੂ ਸਾਹਿਬ ਲੋਕਾਂ ਨਾਲ ਖੜਦੇ ਨੇ, ਲੋਕਾਂ ਦੀਆਂ ਸਮੱਸਿਆਵਾਂ ਤੇ ਗੌਰ ਕਰਦੇ ਨੇ, ਬਾਂਹ ਫੜ ਕੇ ਰੱਖਦੇ ਨੇ ਵਰਕਰਾਂ ਦੀ, ਵੋਟਰ ਸਾਹਿਬਾਨ ਦੀ, ਸੁੱਚੀ ਨੀਅਤ ਨਾਲ ਸਮੱਸਿਆਵਾਂ ਤੇ ਗੌਰ ਕਰਦੇ ਨੇ, ਦਿਲਚਸਪੀ ਨਾਲ ਸਮੱਸਿਆਵਾਂ ਦਾ ਹੱਲ ਕੱਢਦੇ ਨੇ। ਕਿ ਤਲਵੰਡੀ ਸਾਬੋ ਹਲਕੇ ਦੀ ਗੱਲ ਕਰੀਏ, ਉੱਥੇ ਹਰੇਕ ਪ੍ਰਕਾਰ ਦਾ ਕੰਮ ਹੋਇਆ ਪਿਛਲੇ 30 ਸਾਲਾਂ 'ਚ। ਬੇਸ਼ੱਕ ਨਿੱਜੀ ਤੌਰ ਤੇ ਕੋਈ ਕੰਮ ਹੋਵੇ, ਬੇਸ਼ੱਕ ਸਮਾਜਿਕ ਪੱਧਰ ਦਾ ਸਾਂਝਾ ਕੰਮ ਹੋਵੇ ਕੋਈ, ਹਰੇਕ ਕੰਮ ਹੋਇਆ ਤਲਵੰਡੀ ਸਾਬੋ ਹਲਕੇ 'ਚ। ਪਰ ਸਭ ਤੋਂ ਵੱਡੀ ਗੱਲ, ਜਿਹੜਾ ਵੀ ਕੋਈ ਕੰਮ ਹੋਇਆ ਹੈ, ਉਹ ਇਮਾਨਦਾਰੀ ਨਾਲ ਹੋਇਆ। ਕਦੀ ਵੀ ਕਿਸੇ ਦੀ ਜੇਬ ਵੱਲ ਨਹੀਂ ਝਾਕਿਆ, ਕਦੀ ਵੀ ਕੋਈ ਨਿੱਜੀ ਕਾਰੋਬਾਰ ਨਹੀਂ ਤੋਰਿਆ ਲੋਕਾਂ ਦੇ ਸਿਰ ਤੇ, ਕਦੀ ਵੀ ਕਿਸੇ ਨਿੱਜੀ ਕਾਰੋਬਾਰ 'ਚ ਹਿੱਸੇ ਨਹੀਂ ਪਾਏ, ਕਦੀ ਵੀ ਲੋਕਾਂ ਨੂੰ ਇਹ ਨਹੀਂ ਅਹਿਸਾਸ ਦਵਾਇਆ ਕਿ ਕੰਮ ਤਾਂ ਹੋ ਜਾਊਗਾ ਤੇ ਕੰਮ ਦੇ ਬਦਲੇ ਕੁਝ ਦੇਣਾ ਪਊਗਾ ਲੋਕਾਂ ਨੂੰ। ਅੱਜ ਮੈਂ ਦਾਅਵੇ ਨਾਲ ਕਹਿ ਸਕਦਾ ਹਾਂ, ਦਾਅਵੇ ਨਾਲ ਕਹਿ ਸਕਦਾ ਹਾਂ ਕਿ ਜੇ ਤੁਸੀਂ ਪੂਰੇ ਪੰਜਾਬ ਤੋਂ ਕੋਈ ਇੱਕ ਬੰਦਾ ਮੇਰੇ ਮੂਹਰੇ ਪੇਸ਼ ਕਰ ਦੋ ਜਿਹੜਾ ਉਂਗਲ ਕਰਕੇ ਕਹਿ ਦੇ ਕਿ ਉਹਨੇ ਸਿੱਧੂ ਸਾਹਿਬ ਤੋਂ ਕੰਮ ਲਿੱਤਾ ਹੈ ਤੇ ਕੰਮ ਬਦਲੇ ਉਹਨੂੰ ਪੈਸੇ ਦੇਣੇ ਪੈ ਗਏ ਹੋਣ, ਮੈਂ ਤੁਹਾਡਾ ਦੇਣਦਾਰ ਹਾਂ। ਇੱਥੋਂ ਹੀ ਮੈਂ ਆਪਦੀ ਗੱਡੀ ਮੋੜ ਲੂੰ, ਪੰਜਾਬ ਛੱਡ ਦੂੰ, ਸਿਆਸਤ ਛੱਡ ਦੂੰ, ਕਦੀ ਨਹੀਂ ਆਊਂ ਤੁਹਾਡੇ ਪਿੰਡ ਵੋਟ ਮੰਗਣ। ਤੇ ਅੱਜ ਤੁਹਾਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਜਦੋਂ ਤੁਸੀਂ ਐਮਪੀ ਬਣਾਓਗੇ, ਉਸੇ ਇਮਾਨਦਾਰੀ ਨਾਲ ਤੁਹਾਡੇ ਨਾਲ ਖੜਾਂਗੇ, ਇਮਾਨਦਾਰੀ ਨਾਲ ਕੰਮ ਕਰਾਵਾਂਗੇ, ਦਿਲਚਸਪੀ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਹਾਡੀ ਸਮੱਸਿਆਵਾਂ ਤੇ ਗੌਰ ਕਰਾਂਗੇ ਤੇ ਸੁੱਚੀ ਨੀਅਤ ਨੂੰ ਮੁੱਖ ਰੱਖਦਿਆਂ ਸਾਰੀ ਸਮੱਸਿਆਵਾਂ ਦਾ ਹੱਲ ਕੱਢਾਂਗੇ, ਕਿਉਂਕਿ ਆਪਣਾ ਰਿਕਾਰਡ ਰਿਹਾ ਹੈ। ਕੋਈ ਹਵਾ 'ਚ ਨਹੀਂ ਮੈਂ ਗੱਲਾਂ ਕਰਦਾ। ਜੇ ਕਿਤੇ ਆਪਣੀ ਕੋਈ ਤਲਵੰਡੀ ਸਾਬੋ ਸ਼ਕੀਰ ਜਾਂ ਰਿਸ਼ਤੇਦਾਰੀਆਂ ਪੈਂਦੀਆਂ ਨੇ, ਉਹਨਾਂ ਨੂੰ ਪੁੱਛ ਲਓ, ਇੱਕੋ ਇੱਕ ਰਿਪੋਰਟ ਮਿਲੂਗੀ ਤੁਹਾਨੂੰ ਕਿ ਸਿੱਧੂ ਸਾਹਿਬ ਨੇ ਕੰਮ ਕਰਾਏ ਨੇ, ਪਰ ਇਮਾਨਦਾਰੀ ਨਾਲ ਕਰਾਏ ਨੇ। ਤੇ ਤੁਹਾਨੂੰ ਵਿਸ਼ਵਾਸ ਦਿਵਾਉਣਾ ਮੈਂ ਕਿ ਐਤਕੀ ਜਦੋਂ ਤੁਸੀਂ ਸਿੱਧੂ ਸਾਹਿਬ ਨੂੰ ਵੋਟ ਪਾਓਗੇ, ਤੁਹਾਨੂੰ ਫਰਕ ਮਹਿਸੂਸ ਹੋਊਗਾ, ਤੁਹਾਨੂੰ ਇਹ ਮਹਿਸੂਸ ਹੋਊਗਾ ਕਿ ਜਿਹੜੀ ਤੁਹਾਡੀ ਵੋਟ ਹੈ ਉਹਦੀ ਸਹੀ ਮਾਇਨੇ 'ਚ ਕਦਰ ਪੈ ਰਹੀ ਹੈ, ਸਹੀ ਮਾਇਨੇ 'ਚ ਤੁਹਾਡੀ ਜਿਹੜੀ ਵੋਟ ਹੈ ਉਹ ਸਹੀ ਉਮੀਦਵਾਰ ਨੂੰ ਗਈ ਹੈ, ਇਮਾਨਦਾਰੀ ਨੂੰ ਗਈ ਹੈ, ਸਰਵਪੱਖੀ ਵਿਕਾਸ ਨੂੰ ਗਈ ਹੈ। ਤੇ ਤੁਹਾਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਦੋ ਦਿਨਾਂ ਦਾ ਸਮਾਂ ਰਹਿ ਗਿਆ ਹੈ, ਜਿੰਨਾ ਜ਼ੋਰ ਤੁਸੀਂ ਇਹ ਦੋ ਦਿਨਾਂ 'ਚ ਲਾਓਗੇ ਸਿੱਧੂ ਸਾਹਿਬ ਖਾਤਰ, ਪਾਰਟੀ ਖਾਤਰ, ਉਹ ਤੋਂ 10 ਗੁਣਾ ਜ਼ਿਆਦਾ ਜ਼ੋਰ ਸਿੱਧੂ ਸਾਹਿਬ ਲਾਉਣਗੇ ਤੁਹਾਡੇ ਖਾਤਰ ਆਉਣ ਵਾਲੇ 5 ਸਾਲਾਂ। ਤੋਂ ਬੇਨਤੀ ਹੈ, ਆਪਾਂ ਤਗੜੇ ਹੋ ਜਾਈਏ, ਕਮਰ ਕੱਸੇ ਖਿੱਚ ਲਈਏ, ਵੱਧ ਤੋਂ ਵੱਧ ਵੋਟਾਂ congress ਪਾਰਟੀ ਨੂੰ, ਸਿੱਧੂ ਸਾਹਿਬ ਨੂੰ ਪੰਜੇ ਚੋਣ ਨਿਸ਼ਾਨ ਤੇ ਪਵਾਈਏ।
ਲੋਕਲ ਲੀਡਰਸ਼ਿਪ ਦੀਆਂ ਬਾਹਾਂ ਮਜ਼ਬੂਤ ਕਰੀਏ, ਸੰਗਠਨ ਨੂੰ ਤਗੜਾ ਕਰੀਏ, ਕਿਉਂਕਿ ਇਹੀ ਸੰਗਠਨ ਗਾਂਹ ਚੱਲਦੇ ਸਾਨੂੰ ਕੰਮ ਆਊਗਾ ਜਦੋਂ ਸਰਪੰਚੀ ਦੀ ਇਲੈਕਸ਼ਨ ਹੋਣੀ ਹੈ, 27 ਚ ਇਲੈਕਸ਼ਨਾਂ ਹੋਣੀਆਂ, ਹੋਰ ਕੋਈ ਮਰਜ਼ੀ ਕਾਰਵਾਈ ਹੋਣੀ ਹੈ, ਇਹੀ ਸੰਗਠਨ ਸਾਨੂੰ ਕੰਮ ਆਊਗਾ। ਸੋ ਤਗੜੇ ਹੋ ਜਾਈਏ। ਅੱਜ ਤੁਹਾਨੂੰ congress ਪਾਰਟੀ ਦਾ ਮਨੋਰਥ ਪੱਤਰ ਵੀ ਦਿੱਤਾ ਹੈ। ਇਹਦੇ 'ਚ ਹਰੇਕ ਵਰਗ ਲਈ ਅਹਿਮ ਫੈਸਲੇ ਨੇ। ਇਹ ਜ਼ਰੂਰ ਪੜ੍ਹੋ, ਇਹਨੂੰ ਸਮਝੋ, ਇਹਨੂੰ ਆਧਾਰ ਬਣਾਓ ਆਪਦੇ ਪ੍ਰਚਾਰ ਦਾ। ਜੇ ਨਹੀਂ ਪੜ੍ਹ ਸਕਦੇ, ਕਿਸੇ ਬੱਚੇ ਤੋਂ ਪੜ੍ਹਾਇਓ। ਹਰੇਕ ਵਰਗ ਲਈ ਅਹਿਮ ਫੈਸਲੇ ਨੇ। ਸਭ ਤੋਂ ਵੱਡੀ ਗੱਲ, ਕਿਸਾਨੀ ਪ੍ਰਤੀ ਜਿਹੜੀ ਐਮਐਸਪੀ ਹੈ, ਉਹਨੂੰ ਕਾਨੂੰਨੀ ਦਰਜਾ ਦੇ ਕੇ ਲਾਗੂ ਕਰਾਂਗੇ ਜਦੋਂ congress ਦੀ ਸਰਕਾਰ ਬਣੂਗੀ, ਤਾਂ ਕਿ ਕਿਸਾਨਾਂ ਨੂੰ ਉਹਨਾਂ ਦੀ ਫਸਲ ਦੀ ਸਹੀ ਕੀਮਤ ਮਿਲੇ। ਦੂਜੀ ਵੱਡੀ ਗੱਲ ਕਿਸਾਨਾਂ ਪ੍ਰਤੀ ਕਿ ਜਿਹੜੇ ਖੇਤੀਬਾੜੀ ਸੰਦ ਨੇ, ਉਹਨਾਂ ਨੂੰ ਜੀਐਸਟੀ ਮੁਕਤ ਕੀਤਾ ਜਾਊਗਾ। ਕਹਿਣ ਦਾ ਮਤਲਬ, ਜੇ ਅੱਜ ਤੁਸੀਂ ਕੋਈ ਖੇਤੀਬਾੜੀ ਸੰਦ ਲੈਣ ਵਗ ਜਾਓ, ਜੇ ਤੁਹਾਨੂੰ ਉਹ 1 ਲੱਖ ਰੁਪਏ ਦਾ ਪੈਂਦਾ ਹੈ, ਕੱਲ ਜਦੋਂ ਤੁਸੀਂ congress ਸਰਕਾਰ ਬਣਾਓਗੇ, ਸਿੱਧੂ ਸਾਹਿਬ ਨੂੰ ਜਿਤਾਓਗੇ, ਉਹੀ ਖੇਤੀਬਾੜੀ ਸੰਦ ਜਦੋਂ ਆਪਾਂ ਜੀਐਸਟੀ ਹਟਾ ਦਿਆਂਗੇ, ਤੁਹਾਨੂੰ 65,000, 70,000 ਦਾ ਪਊਗਾ। ਕਿੰਨੀ ਬਚਤ ਹੋਊਗੀ ਕਿਸਾਨ ਪਰਿਵਾਰਾਂ ਦੀ, ਤੁਸੀਂ ਆਪ ਹਿਸਾਬ ਲਾ ਸਕਦੇ ਹੋ। ਨਰੇਗਾ ਪ੍ਰਤੀ ਵੱਡਾ ਫੈਸਲਾ ਹੈ ਕਿ ਜਿਹੜੇ ਨਰੇਗਾ ਦੀ ਦਿਹਾੜੀ ਕਰਦੇ ਨੇ, ਉਹਨਾਂ ਦੀ ਦਿਹਾੜੀ congress ਸਰਕਾਰ 400 ਰੁਪਏ ਤੱਕ ਲੈ ਕੇ ਜਾਊਗੀ। ਨਰੇਗਾ ਸ਼ੁਰੂ ਵੀ congress ਪਾਰਟੀ ਨੇ ਕੀਤੀ ਸੀ, ਉਹ ਜਿਹੜਾ ਦਿਹਾੜੀ 'ਚ ਵਾਧਾ ਕਰਨਾ, ਉਹ ਵੀ congress ਸਰਕਾਰ ਹੀ ਕਰੂਗੀ। ਸੋ ਇਹ ਵੀ ਸਮਝੋ। ਮਾਤਾਵਾਂ ਲਈ ਵੱਡਾ ਫੈਸਲਾ ਹੈ ਕਿ ਜਿਹੜੀ ਗਰੀਬ ਘਰਾਂ ਦੀ ਮੁੱਖ ਮਹਿਲਾ ਨੇ, ਉਹਨਾਂ ਦੇ ਖਾਤੇ 'ਚ ਸਰਕਾਰ ਸਿੱਧਾ 1 ਲੱਖ ਰੁਪਇਆ ਭੇਜਿਆ ਕਰੂਗੀ ਇੱਕ ਸਾਲ ਦਾ। ਉਹ ਤੁਹਾਡੀ ਮਰਜ਼ੀ ਹੈ ਤੁਸੀਂ ਕਿੱਥੇ ਲਾਓ, ਬੱਚਿਆਂ ਦੀ ਫੀਸਾਂ ਖਾਤਰ, ਘਰ-ਬਾਰ 'ਚ ਕੋਈ ਸਾਧਨ ਲੈਣੇ ਹੋ ਉਹਦੇ ਖਾਤਰ, ਕੋਈ ਸਮਾਗਮ ਹੋ ਰਿਹਾ ਪਰਿਵਾਰ 'ਚ ਉਹਦੇ ਖਾਤਰ, ਤੁਹਾਡੀ ਮਰਜ਼ੀ ਹੋਊਗੀ, ਸਿੱਧਾ ਤੁਹਾਡੇ ਖਾਤੇ 'ਚ ਆਇਆ ਕਰੂਗਾ। ਭੈਣਾਂ ਧੀਆਂ ਲਈ ਵੱਡਾ ਫੈਸਲਾ ਹੈ ਕਿ ਜਿਹੜੀ ਵੀ ਕੋਈ ਸਰਕਾਰੀ ਨੌਕਰੀ ਆਊਗੀ congress ਸਰਕਾਰ ਵੇਲੇ, ਉਹਦੇ 'ਚ 50% ਰਾਖਵਾਂਕਰਨ ਸਾਡੀਆਂ ਬੇਟੀਆਂ ਧੀਆਂ ਖਾਤਰ ਕੀਤਾ ਜਾਊਗਾ। ਕਿਉਂਕਿ ਆਮ ਤੌਰ ਤੇ ਐਂ ਹੁੰਦਾ ਹੈ, ਸਾਡੇ ਬੇਟੇ, ਸਾਡੇ ਨੌਜਵਾਨ ਪੜ੍ਹ ਲਿਖ ਕੇ ਨੌਕਰੀਆਂ ਲੈ ਲੈਂਦੇ ਨੇ, ਪਰ ਬੇਟੀਆਂ ਕਾਫੀ ਹੱਦ ਤੱਕ ਵਾਂਝੀਆਂ ਰਹਿ ਜਾਂਦੀਆਂ ਨੇ। ਸੋ ਉਹ ਘਾਟ ਵੀ ਪੂਰੀ ਕੀਤੀ ਜਾਊਗੀ ਇਸ ਸਕੀਮ ਤਹਿਤ। ਰੋਜ਼ਗਾਰ ਪ੍ਰਤੀ ਇੱਕ ਹੋਰ ਫੈਸਲਾ ਇਹਦੇ 'ਚ ਕਿ ਜਿਹੜੇ ਨੌਜਵਾਨ ਪੜ੍ਹੇ ਲਿਖੇ ਨੇ, ਡਿਗਰੀਆਂ ਲਈ ਬੈਠੇ ਨੇ, 25 ਸਾਲਾਂ ਤੋਂ ਘੱਟ ਉਮਰ ਦੇ ਨੇ, ਪਰ ਕਿਸੇ ਕਾਰਨ ਬੇਰੁਜ਼ਗਾਰ ਨੇ, ਸਰਕਾਰ ਉਹਨਾਂ ਨੂੰ ਅਪ੍ਰੈਂਟਿਸਸ਼ਿਪ ਦੇ ਤਹਿਤ ਇੱਕ ਸਾਲ ਦੀ ਨੌਕਰੀ ਦਊਗੀ, ਜਿਹਦੀ ਤਨਖਾਹ 1 ਲੱਖ ਰੁਪਇਆ ਹੋਇਆ ਕਰੂਗੀ।
ਇਸ ਨੌਕਰੀ ਤਹਿਤ ਉਹਨਾਂ ਨੂੰ ਟ੍ਰੇਨਿੰਗ ਦੇਵਾਂਗੇ, ਤਜਰਬਾ ਦੇਵਾਂਗੇ, ਤਾਂ ਕਿ ਸਾਡੇ ਨੌਜਵਾਨ ਆਪਦੇ ਪੈਰਾਂ ਤੇ ਖੜੇ ਹੋ ਕੇ ਨੌਕਰੀਆਂ ਲੈਣ ਦੇ ਕਾਬਿਲ ਹੋਣ। ਸੋ ਇਹ ਜ਼ਰੂਰ ਪੜ੍ਹੋ ਜਿਹੜਾ ਤੁਹਾਨੂੰ ਅੱਜ ਦਿੱਤਾ ਹੈ, ਇਹਨੂੰ ਸਮਝੋ, ਇਹਨੂੰ ਆਧਾਰ ਬਣਾਓ ਆਪਦੇ ਪ੍ਰਚਾਰ ਦਾ। ਤੇ ਅੱਜ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਦੋਂ ਤੁਸੀਂ ਐਮਪੀ ਬਣਾਓਗੇ ਸਿੱਧੂ ਸਾਹਿਬ ਨੂੰ, ਤੁਹਾਡੇ ਨਾਲ ਖੜਾਂਗੇ, ਕਿਉਂਕਿ ਜੇ ਕਿਤੇ ਸਿੱਧੂ ਸਾਹਿਬ ਦਾ ਕੰਮ ਵੋਟਾਂ ਲੈ ਕੇ ਭੱਜਣ ਵਾਲਾ ਹੁੰਦਾ, ਤਲਵੰਡੀ ਵਾਲਿਆਂ ਨੇ ਚਾਰ ਵਾਰੀ ਐਮਐਲਏ ਨਹੀਂ ਸੀ ਬਣਾਉਣਾ, ਚਾਰ ਵਾਰੀ ਕੰਮ ਕਰਨ ਦਾ ਮੌਕਾ ਨਹੀਂ ਸੀ ਦੇਣਾ। ਜੇ ਲੋਕਾਂ ਨੇ ਨਤੀਜਾ ਦੇਖਿਆ ਹੈ, ਜੇ ਲੋਕਾਂ ਨੇ ਮਹਿਸੂਸ ਕੀਤਾ ਹੈ ਕਿ ਸਿੱਧੂ ਸਾਹਿਬ ਖੜਦੇ ਨੇ, ਹੱਕ ਸੱਚ ਦੀ ਲੜਾਈ ਸਾਥ ਦਿੰਦੇ ਨੇ, ਮੋਢੇ ਨਾਲ ਮੋਢਾ ਲਾ ਕੇ ਪਿੰਡਾਂ 'ਚ ਕੰਮ ਕਰਾਉਂਦੇ ਨੇ, ਵਿਕਾਸ ਕਾਰਜ ਕਰਾਉਂਦੇ ਨੇ, ਤਾਂਹੀਓ ਲੋਕਾਂ ਨੇ ਮੌਕਾ ਬਖਸ਼ਿਆ, ਤਾਂਹੀਓ ਲੋਕਾਂ ਨੇ ਚਾਰ ਵਾਰੀ ਐਮਐਲਏ ਬਣਾਇਆ। ਸੋ ਬੇਨਤੀ ਹੈ, ਦੋ ਤਿੰਨ ਦਿਨਾਂ ਦਾ ਸਮਾਂ ਆਪਣੇ ਕੋਲੇ, ਪੂਰਾ ਜ਼ੋਰ ਲਾ ਕੇ ਆਪਾਂ ਕੰਮ ਕਰੀਏ, ਪਾਰਟੀ ਨੂੰ ਤਗੜਾ ਕਰੀਏ, ਇੱਕ ਇੱਕ ਕੀਮਤੀ ਵੋਟ ਪੰਜੇ ਤੇ ਪਵਾ ਕੇ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਕਾਮਯਾਬ ਕਰੀਏ, ਤਾਂ ਕਿ ਆਪਾਂ ਮੁੜ ਦੁਬਾਰਾ ਨਗਰ ਨੂੰ, ਹਲਕੇ ਨੂੰ ਤੇ ਪੂਰੇ ਦੇਸ਼ ਨੂੰ ਤਰੱਕੀ ਵੱਲ ਮੋੜ ਕੇ ਇੱਕ ਨਵਾਂ ਸਵੇਰਾ ਰਚੀਏ। ਸੋ ਸਾਰਿਆਂ ਦਾ ਧੰਨਵਾਦ ਇੱਥੇ ਪਹੁੰਚਣ ਤੇ। ਵਾਹਿਗੁਰੂ ਜੀ ਕਾ ਖਾਲਸਾ।